ਹੁਣ ਅਸੀਂ ਆ ਗਏ ਹਾਂ ਜੀ ਰਮਦਾਸ ਦੇ ਕੋਲ ਪਿੰਡ ਹੈਗਾ ਕੰਨੂ ਕੰਨੂਵਾਲ। ਆਹ ਦੇਖੋ ਉਹਦੇ ਪਿੰਡ ਦੇ ਹਾਲਾਤ, ਜਿਹੜਾ ਘੰਨੋਵਾਲ ਪਿੰਡ ਹੈ, ਚਾਰ ਕਿਲੋਮੀਟਰ ਲਿਖਿਆ ਜੀ ਇੱਥੋਂ। ਸਾਰਾ ਪਿੰਡ ਹੀ ਡੁੱਬਿਆ ਪਿਆ, ਲੋਕ ਜਾ ਰਹੇ ਨੇ। ਜ਼ੂਮ ਕਰਕੇ ਵਿਖਾਓ, ਮੈਂ ਕਹਿੰਦਾ ਆਪਣੇ ਸਹਿਯੋਗੀ ਨੂੰ। ਔਰ ਹਜੇ ਤੱਕ ਇੱਥੋਂ ਦਾ ਜਿਹੜਾ ਪਾਣੀ ਹੈ ਉਹ ਨਹੀਂ ਲੱਥਾ। ਪਾਣੀ ਦੇਖੋ ਕਿੱਦਾਂ ਚੱਲ ਰਿਹਾ ਦੇਖੋ। ਤੇ ਪਿੰਡ ਘੰਨੋਵਾਲ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਥੋੜਾ ਜਿਹਾ ਜ਼ੂਮ ਕਰਕੇ ਇੱਧਰ ਸਾਰੇ ਆਸੇ-ਪਾਸੇ ਜਿਹੜਾ ਇਹ ਦਿਖਾਓ। ਬਹੁਤ ਹੀ ਬੁਰਾ ਹਾਲ ਹੈ ਇੱਧਰ। ਔਰ ਸਾਡੇ ਜਿਹੜੇ ਡੀਸੀ ਮੈਮ ਨੇ, ਬਹੁਤ ਹੀ ਵਧੀਆ ਇਨਸਾਨ ਨੇ ਔਰ ਆਪਣੀ ਡਿਊਟੀ ਜਿਹੜੀ ਉਹ ਤਨ ਤਨੋਂ ਮਨੋਂ ਨਿਭਾ ਰਹੇ ਨੇ। ਉਹਨਾਂ ਨੇ ਇਸ ਪਿੰਡ ਦੇ ਵਿੱਚ ਕੋਈ ਐਸਾ ਘਰ ਨਹੀਂ ਹੋਣਾ ਜਿਹਦੇ ਵਿੱਚ ਉਹਨਾਂ ਨੇ ਰਾਹਤ ਸਮੱਗਰੀ ਨਹੀਂ ਪਹੁੰਚਾਈ। ਸਲੂਟ ਹੈ ਇਹੋ ਜਿਹੇ ਡੀਸੀ ਮੈਮ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਘਰ-ਬਾਰ ਛੱਡ ਕੇ ਦਿਨ ਰਾਤ ਇੱਕ ਕੀਤਾ ਹੋਇਆ ਇੱਧਰ। ਅਸੀਂ ਫੇਰ ਇੱਕ ਵਾਰ ਅਸੀਂ ਫੇਰ ਇੱਕ ਵਾਰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਮੈਮ ਦਾ ਜਿਨ੍ਹਾਂ ਨੇ ਦਿਨ ਰਾਤ ਇੱਧਰ ਇੱਕ ਕਰ ਛੱਡਿਆ, ਆਪਣੇ ਘਰ ਬਾਰ ਸਭ ਛੱਡ ਕੇ। ਧੰਨਵਾਦ ਜੀ। ਮੈਂ ਸੰਜੀਵ ਸ਼ਰਮਾ, Y G T V channel, ਇੱਧਰ ਮਾਰੋ। ਔਰ ਮੈਂ ਸੰਜੀਵ ਸ਼ਰਮਾ Y G T V channel ਤੋਂ, ਔਰ ਮੇਰੇ ਨਾਲ ਜਿਹੜੇ ਮੇਰੇ ਸਹਿਯੋਗੀ ਨੇ ਬੱਬੂ ਜੀ ਮੇਰੇ ਨਾਲ ਨੇ ਕੈਮਰਾਮੈਨ। ਧੰਨਵਾਦ ਜੀ। ਸਾਡੇ ਨਾਲ ਜਿਹੜੇ ਨੇ ਸਾਡੇ ਡਾਕਟਰ ਬੱਬੂ ਜੀ, ਜਿਹੜੇ ਕਿ ਵੈਟਰਨਰੀ ਡਾਕਟਰ ਨੇ, ਇਹ ਵੀ ਸਾਡੇ ਨਾਲ ਆਏ ਨੇ, ਗਊ ਸੇਵਾ ਕਰ ਰਹੇ ਨੇ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰੀਆ ਇਹਨਾਂ ਦਾ ਵੀ ਬਹੁਤ, ਜਿਹੜੇ ਕਿ ਆਪਣਾ ਟਾਈਮ, ਕੀਮਤੀ ਟਾਈਮ ਕੱਢ ਕੇ ਸਾਡੇ ਨਾਲ ਇਹ ਆ ਰਹੇ ਨੇ। ਅਸੀਂ ਹੁਣ ਪਹੁੰਚ ਗਏ ਹਾਂ ਜੀ ਰਮਦਾਸ। ਇੱਥੇ ਡਾਕਟਰ ਦੀ ਟੀਮਾਂ ਬੈਠੀਆਂ ਹੋਈਆਂ ਨੇ ਔਰ ਇਹ ਲੋਕ ਜਿਹੜੇ ਨੇ ਇੱਥੇ ਦਵਾਈਆਂ ਲੈ ਰਹੇ ਨੇ। ਪਿੰਡਾਂ ਦੇ ਲੋਕ ਜਿਹੜੇ ਨੇ, ਇੱਥੇ ਹਰ ਚੀਜ਼ ਮਿਲ ਰਹੀ ਹੈ ਜੀ, ਦਵਾਈਆਂ ਵੀ ਮਿਲ ਰਹੀਆਂ ਨੇ, ਪਾਣੀ ਪੂਣੀ ਸਭ ਮਿਲ ਰਿਹਾ ਜੀ ਇੱਥੇ। ਔਰ ਜਿਹੜੇ ਸਾਡੇ ਮੁਲਾਜ਼ਮ ਭਰਾ ਨੇ ਉਹ ਵੀ ਇੱਥੇ ਬੈਠੇ ਹੋਏ ਨੇ, ਡਿਊਟੀ ਦੇ ਰਹੇ ਨੇ ਆਪਣੀ। ਤੇ ਆਪਾਂ ਇੱਥੇ ਗੱਲ ਕਰਦੇ ਹਾਂ ਜੀ ਕਿਸੇ ਸਿੰਘ ਬੰਦੇ ਡਾਕਟਰ ਦੇ ਨਾਲ।
ਉਹਨੇ ਤਾਂ ਬਚਾਇਆ ਸਾਨੂੰ।
ਹਾਂਜੀ ਪਾਪਾ ਜੀ, ਇਹ ਕਦੋਂ ਦਾ ਤੁਸੀਂ ਇੱਥੇ ਕਰਨ ਦੇ ਹੋ ਸੇਵਾ?
ਅਸੀਂ ਸਰ ਦੋ ਤਰੀਕ ਦੇ ਕਰ ਰਹੇ।
ਦੋ ਤਰੀਕ ਤੇ ਕਰਨ ਦੇ?
ਭਿੰਡਰਾਂ ਵਾਲੇ ਸੰਤ ਜੀ।
ਦੋ ਤਰੀਕ ਤੱਕ ਇੱਥੇ ਸ਼ਿਵਰ ਲੱਗਾ ਹੈ?
ਹਾਂਜੀ, ਦੋ ਤਰੀਕ।
ਪਿੰਡ ਪ- ਰਮਦਾਸ ਹੈ ਜੀ?
ਰਮਦਾਸ ਪਿੰਡ, ਹਾਂਜੀ। ਰਮਦਾਸ ਨਹੀਂ, ਆਲੇ ਦੁਆਲੇ ਵੀ ਅਸੀਂ ਲਾਉਂਦੇ ਰਹੇ ਨਾ। ਪਹਿਲਾਂ ਅਵਾਨ ਪਿੰਡ ਤੋਂ ਸ਼ੁਰੂ ਕੀਤਾ ਸੀ।
ਅੱਛਾ ਜੀ, ਤੇ ਕਿੰਨੇ ਦਿਨ, ਜਿੰਨੇ ਦਿਨ ਇਹ ਚੱਲ ਰਿਹਾ ਉਦੋਂ ਦਿਨ ਲੱਗੇਗਾ ਜੀ?
ਉਹਨੇ ਦਿਨ ਤੱਕ ਚੱਲੇਗਾ ਜੀ, ਹਾਂ, ਸਾਡੀ ਸੇਵਾ ਚੱਲੇਗੀ।
ਠੀਕ ਹੈ ਜੀ। ਔਰ ਅਸੀਂ ਜਿਹੜੇ ਇੱਥੇ ਡਾਕਟਰ ਸਾਹਿਬ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ।
ਹਾਂ, ਡਾਕਟਰ ਸਾਹਿਬ ਨਾਲ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਇੱਥੇ ਕਿ ਜੋ ਹੈਗਾ ਮਾਹੌਲ ਜੀ ਇੱਥੇ?
ਦੇਖੋ ਜੀ, ਮਾਹੌਲ ਤੇ ਕਾਫੀ ਖਰਾਬ ਹੀ ਹੈ। ਫਲੱਡ ਦੇ ਕਾਰਨ ਨਾ ਬਹੁਤ ਜ਼ਿਆਦਾ ਕ੍ਰਿਟੀਕਲਸ ਲੋਕਾਂ ਨੂੰ ਮੁਸ਼ਕਲ ਆ ਰਹੀਆਂ ਅਤੇ ਇੱਕ ਤਾਂ ਲੋਕਾਂ ਦਾ ਨੁਕਸਾਨ ਕਾਫੀ ਹੋ ਗਿਆ, ਉੱਪਰੋਂ ਫਾਈਨੈਂਸ਼ੀਅਲੀ ਲੋਕੀ ਹੋ ਗਏ। ਇਸ ਕਰਕੇ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ, ਪਿਛਲੇ ਤਿੰਨ ਦਿਨ ਤੋਂ ਚੱਲ ਰਿਹਾ ਅਤੇ ਆਉਣ ਵਾਲੇ ਸਮੇਂ 'ਚ ਪੰਦਰਾਂ ਤੋਂ ਵੀਹ ਦਿਨ ਇਹ ਰੈਗੂਲਰ ਰਹੇਗਾ, ਇਸ ਤੋਂ ਜ਼ਿਆਦਾ ਵੀ ਹੋ ਸਕਦਾ ਹੈ, ਠੀਕ ਹੈ।
ਲਾਗੇ ਲਾਗੇ ਡਾਕਟਰ ਸਾਹਿਬ, ਜਿੰਨੇ ਵੀ ਪਿੰਡ ਸਭ ਇੱਥੇ ਆ ਰਹੇ ਨੇ ਦਵਾਈਆਂ ਦਵਾਈਆਂ ਲੈਣ?
ਹਾਂਜੀ, ਇਹਦੇ ਲਾਗੇ ਘੱਟ ਤੋਂ ਪੱਚੀ ਤੋਂ ਤੀਹ ਪਿੰਡ ਨੇ ਰਮਦਾਸ ਦੇ ਕੋਲ ਅਤੇ ਹਰ ਇੱਕ ਚੀਜ਼ ਅਵੇਲੇਬਲ ਹੈਗੀ ਹੈ।
ਹਰ ਹਰ ਦਵਾਈ ਤੁਹਾਡੇ ਕੋਲ ਇੱਥੇ ਹੈਗੀ? ਠੀਕ ਹੈ, ਧੰਨਵਾਦ।
Thank you.
Zoom ਕਰਕੇ ਦੱਸੋ ਨਾ। ਇਹ ਜਿਹੜੇ ਫੋਲਡਿੰਗ ਮੰਜੇ ਇਹ ਜਾ ਰਹੇ ਨੇ ਪਿੰਡਾਂ ਦੇ ਵਿੱਚ, ਹਰ ਸਹੂਲਤ ਜਿਹੜੀ ਹੈ ਉਹ ਪਹੁੰਚ ਪਈ ਹੈ ਪਿੰਡਾਂ ਦੇ ਵਿੱਚ। ਰਾਸ਼ਨ, ਬੈੱਡ ਜੋ ਵੀ ਹੈ ਸਭ ਪਹੁੰਚ ਰਿਹਾ। ਔਰ ਔਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਇਹ ਵੀ ਵਿਚਾਰੇ ਦਿਨ ਰਾਤ ਇੱਕ ਇੱਕ ਇਹਨਾਂ ਨੇ ਇੱਥੇ ਕੀਤਾ, ਆਪਣੀ ਡਿਊਟੀ ਜਿਹੜੀ ਹੈ ਇੱਕ ਇਮਾਨਦਾਰੀ ਨਾਲ ਨਿਭਾ ਰਹੇ ਨੇ। ਸਰ, ਕਦੋਂ ਦੀ ਡਿਊਟੀ ਆਏ ਹੋ ਤੁਸੀਂ?
ਅਸੀਂ ਤਾਂ ਬਹੁਤ ਦਿਨਾਂ ਦੀ ਡਿਊਟੀ ਆਏ, ਮਤਲਬ ਇਸ ਅੱਜ ਇਹ ਨਾਕੇ ਤੇ ਪਹਿਲੇ ਦਿਨ ਆਏ।
ਅੱਛਾ, ਇਸ ਪਹਿਲੇ ਦਿਨ ਆਏ ਹੋ ਸਾਰੇ?
ਹਾਂਜੀ, ਇਸ ਤੋਂ ਪਹਿਲਾਂ ਆਏ, ਆਸੇ ਪਾਸੇ ਪਹਿਲਾਂ ਡਿਊਟੀ ਲੱਗਦੀ ਰਹੀ ਹੋਰ।
ਠੀਕ ਹੈ। ਤੋ ਇਹ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਜਿਹੜੇ ਵੀ ਆਪਣੀ ਇੱਥੇ ਡਿਊਟੀ ਨਿਭਾ ਰਹੇ ਨੇ ਪਿੰਡਾਂ ਦੇ ਵਿੱਚ, ਔਰ ਅਸੀਂ ਇਹਨਾਂ ਨੂੰ ਵੀ ਸਲੂਟ ਕਰਦੇ ਹਾਂ, ਪੰਜਾਬ ਪੁਲਿਸ ਮੁਲਾਜ਼ਮਾਂ ਨੂੰ ਵੀ, ਔਰ ਡੀਸੀ ਮੈਮ ਨੂੰ ਖਾਸ ਕਰਕੇ। ਅਸੀਂ ਡੀਸੀ ਮੈਮ ਨੂੰ ਵੀ ਬਹੁਤ ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਇੱਕ ਦਿਨ ਰਾਤ ਇੱਕ ਕਰ ਛੱਡਿਆ ਇਸ ਏਰੀਏ ਦੇ ਵਿੱਚ। ਧੰਨਵਾਦ ਜੀ।